ਜਿਹੜੇ ਵੀ ਬੱਚਿਆਂ ਦੇ ਆਇਲਸ ਜਾਂ ਪੀਟੀਈ ਦੇ ਵਿੱਚੋਂ ਬੈਂਡ ਸਕੋਰ ਆਏ ਹੋਏ ਨੇ, ਪਰ ਨੰਬਰ ਪੰਜਾਹ ਪਚਵੰਜਾ ਪਰਸੈਂਟ ਨੇ ਪਲੱਸ ਟੂ ਦੇ ਵਿੱਚੋਂ ਜਾਂ ਗ੍ਰੈਜੂਏਸ਼ਨ ਬੀਏ ਨਾਲ ਹੈ ਤੇ ਪਰਸੈਂਟੇਜ ਵੀ ਪਚਵੰਜਾ ਪਰਸੈਂਟ ਦੇ ਆਸ-ਪਾਸ ਨੇਗੇ ਤੇ ਆਸਟ੍ਰੇਲੀਆ ਜਾ ਨਹੀਂ ਸਕਦੇ, ਤਾਂ ਉਹ ਬੱਚਿਆਂ ਲਈ ਹੁਣ ਦਾ ਜਿਹੜਾ ਟਾਈਮ ਹੈ ਉਹ ਇੱਕ ਗੋਲਡਨ ਪੀਰੀਅਡ ਚੱਲ ਰਿਹਾ ਹੈ, ਕਿਉਂਕਿ ਸੈਪਟੰਬਰ ਇਨਟੇਕ ਕੈਨੇਡਾ ਦੇ ਵਿੱਚ ਵੀ ਓਪਨ ਹੈ ਤੇ ਯੂਕੇ ਦੇ ਵਿੱਚ ਵੀ ਓਪਨ ਹੈ। ਯੂਕੇ ਦਾ ਸੈਪਟੰਬਰ ਇਨਟੇਕ ਤੋਂ ਬਾਅਦ ਸ਼ਾਇਦ ਸਟ੍ਰਿਕਟ ਹੋ ਜੇ, because ਜਿਵੇਂ ਆਪਾਂ ਰੀਸੈਂਟ ਅਨਾਉਂਸਮੈਂਟਸ ਸੁਣੀਆਂ ਸੀਗੀਆਂ, ਤਾਂ ਹੋ ਸਕਦਾ ਬੈਂਡ ਸਕੋਰ ਰਿਕੁਆਇਰਮੈਂਟ ਵਾਜੇ ਜਾਂ ਪਰਸੈਂਟੇਜ ਦੀ ਰਿਕੁਆਇਰਮੈਂਟ ਵਾਜੇ। ਤਾਂ ਜਿਹੜਾ ਸੈਪਟੰਬਰ ਇਨਟੇਕ ਹੈ, ਇਹ ਸਭ ਤੋਂ ਸਹੀ ਇਨਟੇਕ ਹੈ ਇਹ ਬੱਚਿਆਂ ਦੇ ਜਾਣ ਲਈ। ਉਹ ਜੈਨ ਤੱਕ ਤਾਂ ਕਿਸੇ ਵੀ ਕੰਟਰੀ ਦੇ ਰੂਲਸ ਨੇਗੇ ਉਹ ਹੋਰ ਸਟ੍ਰਿਕਟ ਹੋ ਸਕਦੇ ਆ। ਅੱਜ ਤਾਂ ਤੁਹਾਨੂੰ ਲੱਗਦਾ ਵੀ ਜੇ ਆਸਟ੍ਰੇਲੀਆ ਦਾ ਨਹੀਂ ਆਉਂਦਾ ਹੈਗਾ, ਅਸੀਂ ਨਹੀਂ ਕਿਤੇ ਜਾਣਾ, ਪਰ ਫਿਰ ਤੁਸੀਂ ਨਾ ਕੈਨੇਡਾ ਜਾ ਪਾਉਣੇ, ਨਾ ਯੂਕੇ ਜਾ ਪਾਉਣੇ। ਸੋ ਜਿਹੜੇ ਵੀ ਇਦਾਂ ਦੇ ਬੱਚੇ ਕਨਫਿਊਜ਼ ਨੇ, ਤਾਂ ਉਹ Blackbird ਦੇ ਦਿੜਬਾ ਜਾਂ ਮਾਨਸਾ ਆਫਿਸ ਸਲਾਹ ਕਰਨ ਦੇ ਲਈ ਆ ਸਕਦੇ ਆ। ਯੂਕੇ ਜਾਂ ਫਿਰ ਕੈਨੇਡਾ ਦੇ ਵਿੱਚ ਪੜ੍ਹਾਈ ਕਰਕੇ ਆਪਣਾ ਬਾਹਰਲੇ ਦੇਸ਼ ਦੇ ਵਿੱਚ ਪੜ੍ਹਾਈ ਕਰਨ ਦਾ ਸੁਪਨਾ ਪੂਰਾ ਕਰ ਸਕਦੇ ਆ। ਸੋ ਅੱਜ ਹੀ ਵਿਜ਼ਿਟ ਕਰੋ Blackbird ਦੇ ਦਿੜਬਾ ਜਾਂ ਮਾਨਸਾ ਆਫਿਸ। ਧੰਨਵਾਦ।